ਇਹ ਸਰਕਾਰੀ ਹਸਪਤਾਲ ਬਾਦਸ਼ਾਹਪੁਰ ਦਾ ਦੂਜਾ ਪਾਸਾ ਹੈ। ਇੱਥੇ ਹਿਸਾਬ ਨਾਲ ਵੀ ਰੁੱਖ, ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਵੀ ਘੱਟੋ ਘੱਟ 5000 ਰੁੱਖ ਇੱਥੇ ਇਕੱਲੇ ਸਰਕਾਰੀ ਹਸਪਤਾਲ ਦੇ ਵਿੱਚ ਲੱਗਾ ਹੋਇਆ। ਤੇ ਇੱਥੇ ਐ ਹਿਸਾਬ ਲਾ ਲਾ ਵੀ ਸਾਡੇ ਬਾਦਸ਼ਾਹਪੁਰ ਦੇ ਨੇੜੇ ਨੇੜੇ ਪਿੰਡਾਂ ਦੇ ਲੋਕ ਸੈਰ ਕਰਨ ਆਉਂਦੇ ਨੇ। ਉਧਰ ਗਰਾਊਂਡ ਏ, ਉਧਰ ਮੁੰਡੇ ਖੇਡਦੇ ਪਏ ਨੇ। ਹੈਂ, ਤੇ ਹਿਸਾਬ ਆ ਰੁੱਖ ਲਾਏ ਨੇ ਇੱਥੇ, ਇੰਨਾ ਵਧੀਆ ਲੱਗਦਾ ਨਾ ਆ ਕੇ ਵੀ ਮੈਂ ਬਿਆਨ ਨਹੀਂ ਕਰ ਸਕਦਾ ਤੁਹਾਨੂੰ ਦੱਸ ਕੇ, ਤੇ ਵੀ ਕਿੰਨਾ ਵਧੀਆ ਆਪਣੇ ਆਪ ਨੂੰ ਸਕੂਨ ਮਿਲਦਾ। ਸਵੇਰੇ ਸਵੇਰੇ ਤਾਂ ਇੱਥੇ ਪੰਛੀ ਬੋਲਦੇ ਨੇ, ਇੰਨਾ ਵਧੀਆ ਲੱਗਦਾ ਵੀ ਜਿਵੇਂ ਮਨ ਨੂੰ ਸਕੂਨ ਆ ਜਾਂਦਾ। ਬੰਦੇ ਦਾ ਜਿੰਨਾ ਮਰਜ਼ੀ ਮਨ ਦੁਖੀ ਹੋਇਆ ਹੋਵੇ, ਇੱਥੇ ਆ ਕੇ ਬੰਦਾ 2 ਘੰਟੇ ਬਵੇ ਨਾ, ਤੇ ਬੰਦੇ ਦਾ ਮਨ ਆਪ ਹੀ ਮੰਨ ਲਾ ਵੀ ਹਰਿਆਲਾ ਜਿਵੇਂ ਆਪਾਂ ਕਹਿੰਦੇ ਨੇ ਹੋ ਜਾਂਦਾ। ਵੱਧ ਤੋਂ ਵੱਧ ਰੁੱਖ ਲਾਓ, ਆਪਣੇ ਜੀਵਨ ਨੂੰ ਖੁਸ਼ਹਾਲ ਬਣਾਓ। ਮੇਰੀ ਤੁਹਾਡੇ ਅੱਗੇ ਬੇਨਤੀ, ਮੈਂ ਇੱਕ ਬਸ ਵੀਡੀਓ ਜਰੀਏ ਬੇਨਤੀ ਤੁਹਾਡੇ ਅੱਗੇ ਕਰ ਸਕਣਾ ਕਿ ਵੱਧ ਤੋਂ ਵੱਧ ਆਪਾਂ ਰੁੱਖ ਲਾਈਏ, ਆਪਣੇ ਜੀਵਨ ਨੂੰ ਖੁਸ਼ਹਾਲ ਬਣਾਈਏ। ਹੁਣ ਆਪਾਂ ਚੱਲਣੇ ਆ ਉਧਰ ਦੂਜੇ ਪਾਸੇ, ਉਧਰ ਵੀ ਤੁਹਾਨੂੰ ਮੈਂ ਵਿਖਾਨਾ ਵਾਂ ਵੀ ਇੰਨੇ ਵਧੀਆ ਇੱਥੇ ਲੱਗਦਾ ਨਾ ਆ ਕੇ ਵੀ ਗੱਲਾਂ ਹੀ ਛੱਡ ਦਿਓ। ਕਿਤੇ ਵੀ ਆਪਣੇ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਐਵੇਂ ਵੱਧ ਤੋਂ ਵੱਧ ਰੁੱਖ ਲੱਗੇ ਨੇ, ਉਹ ਵੀਡੀਓ ਬਣਾ ਕੇ ਲੋਕਾਂ ਦੇ ਨਾਲ ਸ਼ੇਅਰ ਕਰਿਆ ਕਰੋ, ਤਾਂ ਜੋ ਆਪਾਂ ਨੂੰ ਵੇਖ ਕੇ, ਜੇ ਮੰਨ ਲਓ ਆਪਣੀ ਵੀਡੀਓ ਨੂੰ ਵੇਖ ਕੇ ਕੋਈ 10 ਰੁੱਖ ਵੀ ਲਾ ਦੇ ਨਾ, ਤੇ ਆਪਾਂ ਐ ਹਿਸਾਬ ਲਾ ਲਓ ਵੀ ਆਪਾਂ ਇੱਕ ਪੁੰਨ ਦਾ ਕੰਮ ਕਰ ਲਿਆ। ਆ ਹੁਣ ਆਪਾਂ ਇੱਧਰ ਦੂਜੇ ਪਾਸੇ ਆ ਗਏ ਆ। ਇੱਧਰ ਹੀ ਵੇਖੋ ਕਿੰਨੇ ਵਧੀਆ ਲੱਗਦੇ ਆ ਰੁੱਖ। ਇੱਥੇ ਇੰਨੇ ਰੁੱਖ ਨੇ। ਹੁਣ ਸਾਡਾ ਮੋਟਿਵ ਇਹੀ ਹੁੰਦਾ ਵੀ ਅਸੀਂ ਰੁੱਖਾਂ ਦੀ ਵੱਧ ਤੋਂ ਵੱਧ ਵੀਡੀਓ ਬਣਾਈਏ। ਹੁਣ ਅਸੀਂ ਆਏ ਐਤਵਾਰ 10 ਰੁੱਖ ਆਪ ਲਵਾਨੇ ਆ। ਮੈਂ ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਪੁੱਛ ਲੈਣਾ ਵੀ ਜੇ ਕਿਸੇ ਨੂੰ ਰੁੱਖਾਂ ਦੀ ਲੋੜ ਹੈ ਤਾਂ ਮੈਨੂੰ ਦੱਸ ਦਿਆ ਕਰੋ, ਕਿਉਂਕਿ ਅਸੀਂ ਆਏ ਐਤਵਾਰ 10 ਰੁੱਖ ਲਵਾਨੇ ਆ। ਕਿਉਂਕਿ ਜ਼ਿਆਦਾ ਕਹਿਣ ਨੂੰ ਜੋ ਮਰਜ਼ੀ ਕਹੀ ਜਾਈਏ, ਪਰ ਆਪਾਂ 10 ਰੁੱਖ ਆਏ ਸੰਡੇ ਲਵਾ ਰਹੇ ਹਾਂ। ਧੰਨਵਾਦ ਜੀ।